ਕੋਈ ਵੀ ਇਨਸਾਨ ਜਦੋਂ ਘਰ ਤੋਂ ਨਿਕਲਦਾ ਹੈ, ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਦੋਂ ਉਸ ਦੀ ਮੌਤ ਨੇ ਉਸ ਨੂੰ ਘੇਰਾ ਪਾ ਲੈਣਾ ਹੈ। ਤਾਂ ਇੱਕ ਇਦਾਂ ਦੀ ਖਬਰ ਦਿਖਾਉਣ ਜਾ ਰਹੀ ਹਾਂ। ਰਾਤ ਸਾਢੇ ਦਸ ਵਜੇ ਦੇ ਕਰੀਬ ਕੁਰਾਲੀ ਬੂਥਗੜ੍ਹ ਚੰਡੀਗੜ੍ਹ ਰੋਡ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਚਾਰ ਸਟੂਡੈਂਟ ਜੋ ਕਿ ਪੰਜਾਬ University ਵਿੱਚ ਪੜ੍ਹਨ ਵਾਲੇ ਸੀ, PHD ਕਰ ਰਹੇ ਸੀ, University ਵਾਲੀ ਸਾਈਡ ਤੋਂ ਜਦੋਂ ਇਸ ਟ੍ਰੈਫਿਕ ਲਾਈਟਾਂ ਦੇ ਉੱਤੇ ਪਹੁੰਚੇ, ਦੱਸ ਦਿੰਦੇ ਹਾਂ ਕਿ ਇਸ ਪਾਸੇ ਤੋਂ ਜਿਹੜੇ ਉਹ ਨੌਜਵਾਨ ਦੱਸਿਆ ਜਾ ਰਿਹਾ ਕਿ ਆਏ ਸੀ ਆਪਣੀ ਗੱਡੀ ਦੇ ਵਿੱਚ, ਤਾਂ ਉਸ ਪਾਸੇ ਤੋਂ ਗੱਡੀ ਪਲਟੀਆਂ ਖਾਂਦੀ ਹੋਈ ਇਸ ਡਿਵਾਈਡਰ ਦੇ ਨਾਲ ਆਣ ਕੇ ਵੱਜ ਗਈ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਤਿੰਨ ਨ- ਜਿਸ ਦੇ ਵਿੱਚ ਵਿਅਕਤੀਆਂ ਦੀ ਮੌਤ ਹੋਈ ਹੈ, ਇੱਕ ਗੰਭੀਰ ਜ਼ਖਮੀ ਹੈ। ਤਾਂ ਇਹ ਬਹੁਤ ਹੀ ਭਿਆਨਕ ਹਾਦਸਾ ਹੈ। ਇਹ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਸ ਤਰੀਕੇ ਨਾਲ ਕਾਰ ਦੇ ਪਰਖੱਚੇ ਉੱਡ ਚੁੱਕੇ ਨੇ। ਤੁਸੀਂ ਦੇਖੋ ਛੱਤ ਜਿਹੜੀ ਅ, ਪਟੀ ਹੋਈ ਹੈ, ਜਿਸ ਤਰੀਕੇ ਨਾਲ ਪਲਟੀਆਂ ਖਾਈਆਂ ਨੇ, ਮੌਕੇ ਤੇ ਪੂਰੀ ਜਿਹੜੀ ਗੱਡੀ ਹੈ ਖਤਮ ਹੋ ਚੁੱਕੀ ਹੈ। ਇਸ ਦੇ ਵਿੱਚ ਦੱਸਿਆ ਕਿ ਤਿੰਨ ਨੌਜਵਾਨ ਤੇ ਇੱਕ ਕੁੜੀ ਮੌਜੂਦ ਸੀ ਜੋ ਕਿ University ਦੇ ਵਿੱਚ ਪੜ੍ਹਨ ਵਾਲੇ ਸੀ। ਬੜਾ ਭਿਆਨਕ ਅ, ਹਾਦਸਾ ਹੈ, ਬੰਦੇ ਦੀ ਰੂਹ ਕੰਬ ਜਾਂਦੀ ਹੈ ਜਦੋਂ ਇਸ ਤਰੀਕੇ ਦਾ ਹਾਦਸਾ ਵੇਖਦਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਚਾਰੇ ਪਾਸੇ ਤੋਂ ਗੱਡੀ ਦੀਆਂ ਤਸਵੀਰਾਂ ਵੀ ਦਿਖਾ ਦਿਓ। ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਰਾਤ ਲੋਕਾਂ ਨੇ ਇਸ ਗੱਡੀ ਨੂੰ ਪਾੜ-ਪਾੜ ਕੇ ਇਸ ਗੱਡੀ ਦੀ ਜਿਹੜੀ ਬਾਡੀ ਹੈ, ਇਸ ਲੋਹੇ ਨੂੰ, ਖਿੜਕੀਆਂ ਨੂੰ ਬਾਹਰ ਲਾਸ਼ਾਂ ਕੱਢੀਆਂ ਗਈਆਂ ਨੇ। ਬਹੁਤ ਹੀ ਭਿਆਨਕ ਹਾਦਸਾ ਸੀ ਉਸ ਸਮੇਂ। ਹਰ ਜਦੋਂ ਹੀ ਬੰਦਾ ਦੇਖਦਾ ਹੈ ਇਸ ਗੱਡੀ ਨੂੰ ਤਾਂ ਬੰਦੇ ਦੀ ਰੂਹ ਕੰਬ ਉੱਠ ਉੱਠ ਜਾਂਦੀ ਹੈ ਕਿ ਜੋ ਇਸ ਦੇ ਵਿੱਚ ਮੌਜੂਦ ਸੀ ਕਿ ਪਤਾ ਨਹੀਂ ਬਚੇ ਨੇ, ਪਤਾ ਨਹੀਂ ਉਹਨਾਂ ਦੀ ਮੌਤ ਹੋ ਗਈ ਹੈ। ਪਰ ਅਸੀਂ ਆਪਣੇ ਚੈਨਲ ਰਾਹੀਂ ਖਬਰ ਦਿਖਾ ਰਹੇ ਹਾਂ, ਜਿੱਥੇ ਕਿ ਅਹ, ਰਾਤ ਦੀ ਜਿਹੜੀ ਇਹ ਘਟਨਾ ਵਾਪਰੀ ਹੈ, ਜਿਹਦੇ ਵਿੱਚ ਕਿ ਤਿੰਨ ਜਿਹੜੇ ਦੱਸਿਆ ਜਾ ਰਿਹਾ ਕਿ ਅਹ, ਨੌਜਵਾਨ ਸੀ, ਇੱਕ ਕੁੜੀ ਸੀ, ਇੱਕ ਕੁੜੀ ਦੀ ਮੌਤ ਹੋ ਗਈ ਤੇ ਦੂਜੇ ਪਾਸੇ ਦੋ ਨੌਜਵਾਨਾਂ ਦੀ ਵੀ ਮੌਤ ਮੌਕੇ ਤੇ ਹੋ ਗਈ, ਜੋ ਕਿ University 'ਚ ਪੜ੍ਹਨ ਵਾਲੇ ਨੌਜਵਾਨ ਸੀ। ਤਾਂ ਇਹ ਕਿਸੇ ਆਪਣੇ ਦੋਸਤ ਨੂੰ ਰਿਸੀਵ ਕਰਨ ਵਾਸਤੇ ਕੁਰਾਲੀ ਸਾਈਡ ਜਾ ਰਹੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਕਿ ਉਹ ਬੂਥਗੜ੍ਹ ਲਾਈਟਾਂ ਦੇ ਉੱਤੇ ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰ ਕਿ ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਾਫੀ ਦੂਰ ਤੱਕ ਇਹਨਾਂ ਦੀ ਗੱਡੀ ਦਾ ਸਮਾਨ ਜਿਹੜਾ ਖਿਲ ਰਿਹਾ ਪਿਆ ਹੈ। ਤਾਂ ਉਸ ਪਾਸੇ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਸਾਹਮਣੇ ਤਸਵੀਰ ਦਿਖਾ ਦਿਓ। ਉਹ ਸਾਹਮਣੇ ਵੀ ਜਿਹੜਾ ਇਹਨਾਂ ਦੀ ਗੱਡੀਆਂ ਦੇ ਬੰਪਰ ਵਗੈਰਾ ਸਾਰਾ ਗੱਡੀ ਖਿਲ ਰਿਹਾ ਪਿਆ ਸਮਾਨ। ਤੇ ਇਸ ਡਿਵਾਈਡਰ ਦੇ ਨਾਲ ਦੱਸਿਆ ਜਾ ਰਿਹਾ ਕਿ ਇੱਥੇ ਆਣ ਕੇ ਜਿਹੜੀ ਵੱਜੀ ਹੈ, ਜਿੱਥੇ ਕਿ ਇੱਧਰਲੇ ਪਾਸੇ ਸਮਾਨ ਦਿਖਾ ਦਿੰਦੇ ਹਾਂ ਤੁਹਾਨੂੰ, ਇਹ ਵੀ ਜਿਹੜਾ ਇਸ ਗੱਡੀ ਦਾ ਅ, ਸਮਾਨ ਖਿਲ ਰਿਹਾ ਪਿਆ ਹੈ। ਤਾਂ ਇਸ ਜਗ੍ਹਾ ਉੱਤੇ ਦੇਖੋ ਖਿੜਕੀਆਂ ਨੂੰ ਅ, ਲੋਹੇ ਦੀ ਰਾੜਾਂ ਦੇ ਨਾਲ ਪਾੜ-ਪਾੜ ਕੇ ਜਿਹੜਾ ਇਸ ਜਗ੍ਹਾ ਉੱਤੇ ਉਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਮੌਕੇ ਤੇ ਹਾਲਾਤ ਬਹੁਤ ਹੀ ਭਿਆਨਕ ਸੀ, ਜਿਸ ਨੂੰ ਲੈ ਕੇ ਹਰ ਬੰਦੇ ਦੀ ਰੂਹ ਕੰਬ ਉੱਠ ਗਈ ਜਦੋਂ ਦੇਖਿਆ ਇਹ ਹਾਦਸਾ। ਦੱਸਿਆ ਜਾ ਰਿਹਾ ਕੁਝ ਨੌਜਵਾਨ ਜਿਨ੍ਹਾਂ ਦੀ ਮੌਤ ਹੋਈ ਆ, ਉਹ ਘਰ ਦੇ ਹੈ ਵੀ ਇਕੱਲੇ ਹੀ ਸੀ, ਅ, ਪਿੱਛੇ ਕੋਈ ਹੋਰ ਅ, ਕੋਈ ਭਰਾ ਕੋਈ ਭੈਣ ਨਹੀਂ ਸੀ। ਤੇ ਜੋ ਕੁੜੀ ਹੈ ਉਹ ਹਿਸਾਰ ਦੀ ਦੱਸੀ ਜਾ ਰਹੀ ਹੈ, ਹਰਿਆਣੇ ਦੀ, ਪੰਜਾਬ University ਪੜ੍ਹਦੀ ਸੀ। ਦੂਜੇ ਪਾਸੇ ਇੱਕ ਨੌਜਵਾਨ ਹਿਮਾਚਲ ਦਾ ਦੱਸਿਆ ਜਾ ਰਿਹਾ ਹੈ ਤੇ ਇੱਕ ਨੌਜਵਾਨ ਜੋ ਮਲੋਏ ਦੱਸਿਆ ਜਾ ਰਿਹਾ, ਇੱਕ ਖੁੱਡੇ ਲਾਹੌਰੇ ਦਾ। ਤਾਂ ਇੱਕ ਨੌਜਵਾਨ ਜਿਹੜਾ ਅ, ਜਿਹੜੇ ਇਲਾਜ ਦੇ ਵਿੱਚ ਹਸਪਤਾਲ ਵਿੱਚ ਦਾਖਲ ਹੈ। ਤਾਂ ਦੇਖੋ ਗੱਡੀ ਦੀਆਂ ਜਿਹੜੀਆਂ ਤਸਵੀਰਾਂ ਨੇ ਤਾਂ ਬੜੀਆਂ ਭਿਆਨਕ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖੋ ਕਿ।
ਮੌਕੇ ਤੇ ਜਿਹੜੀ ਨੌਜਵਾਨਾਂ ਦੀ ਮੌਤ ਹੋਈ ਹੈ, ਬੰਦੇ ਰੂਹ ਕੰਬ ਉੱਠ ਜਾਂਦੀ ਹੈ। ਤਾਂ ਆਰਟੀਕਾ ਗੱਡੀ ਹੈ, ਚਾਰੇ ਪਾਸੇ ਤੋਂ ਜਿਹੜੀ ਖਤਮ ਹੋ ਚੁੱਕੀ ਹੈ। ਇਸ ਗੱਡੀ ਦੀਆਂ ਤਸਵੀਰਾਂ ਜਦੋਂ ਬੰਦਾ ਦੇਖਦਾ ਹੈ ਤਾਂ ਕਿਤੇ ਨਾ ਕਿਤੇ ਬੰਦੇ ਦੇ ਅੰਦਰ ਇਹ ਹੁੰਦਾ ਕਿ ਜਦੋਂ ਵੀ ਰੋਡ ਤੇ ਜਾਣਾ ਹੈ ਤਾਂ ਸੇਫਟੀ ਰੱਖਣ ਦੀ ਲੋੜ ਹੈ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਬੰਦੇ ਦੀ ਮੌਤ ਉਸ ਨੂੰ ਘੇਰਾ ਪਾ ਲਵੇ। ਤਾਂ ਕਾਲ ਬਣ ਕੇ ਜਿਹੜਾ ਇਹ ਲਾਈਟਾਂ ਜਿਹੜੀਆਂ ਜਗ੍ਹਾ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਰੋਡ ਇਹਨਾਂ ਨੌਜਵਾਨਾਂ ਵਾਸਤੇ ਆਇਆ ਤਾਂ ਇਹਨਾਂ ਨੌਜਵਾਨਾਂ ਦੀ ਜਿਹੜੀ ਮੌਤ ਦਾ ਕਾਰਨ ਇਸ ਜਗ੍ਹਾ ਉੱਤੇ ਇਹ ਰੋਡ ਬਣ ਗਿਆ। ਤਾਂ ਘਰ ਤੋਂ ਬੜੀ ਜਿਹੜੀ ਦੱਸ ਦਿੰਦੇ ਆ ਕਿ ਬੰਦਾ ਖੁਸ਼ੀ-ਖੁਸ਼ੀ ਹਰ ਬੰਦਾ ਰੋਡ ਦੇ ਉੱਤੇ ਨਿਕਲਦਾ ਹੈ, ਤਾਂ ਕੀ ਪਤਾ ਹੁੰਦਾ ਕਿ ਅੱਗੇ ਮੌਤ ਉਹਦਾ ਇੰਤਜ਼ਾਰ ਕਰ ਰਹੀ ਹੈ। ਤੇ ਇਹ ਨੌਜਵਾਨ ਪੰਜਾਬ University ਤੋਂ ਦੱਸਿਆ ਜਾ ਰਿਹਾ ਕਿ ਰਾਤ ਸਾਢੇ ਦਸ ਵਜੇ ਦੇ ਕਰੀਬ ਕੁਰਾਲੀ ਰੋਡ ਦੇ ਉੱਤੇ ਚੰਡੀਗੜ੍ਹ ਤੋਂ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਜੋ ਬੂਥਗੜ੍ਹ ਟ੍ਰੈਫਿਕ ਲਾਈਟਾਂ ਨੇ, ਇਹ ਤੁਸੀਂ ਦੇਖੋ ਕਿ ਇਹ ਸਿੱਧਾ ਕੁਰਾਲੀ ਰੋਡ ਜਾ ਰਿਹਾ ਹੈ ਤੇ ਦੂਜੇ ਪਾਸੇ ਜਿਹੜਾ ਰੋਡ ਹੈ ਉਹ ਚੰਡੀਗੜ੍ਹ ਤੋਂ ਆ ਰਿਹਾ ਹੈ। ਚੰਡੀਗੜ੍ਹ ਪਾਸੇ ਤੋਂ ਦੱਸਦੇ ਨੇ ਇੱਕ ਸਪੀਡ ਬ੍ਰੇਕਰ ਲੱਗਿਆ ਹੋਇਆ। ਸਪੀਡ ਬ੍ਰੇਕਰ ਦੇ ਉੱਤੇ ਜਦੋਂ ਵੀ ਬੰਦਾ ਆਪਣੇ ਵਹੀਕਲ ਨੂੰ ਕੱਢਦਾ ਹੈ ਤਾਂ ਉਸ ਜਗ੍ਹਾ ਉੱਤੇ ਕਈ ਵਾਰ ਅਨਕੰਟਰੋਲ ਗੱਡੀ ਵੀ ਹੋ ਜਾਂਦੀ ਹੈ। ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਕਿਸੇ ਗੱਡੀ ਨੇ ਫੇਟ ਮਾਰੀ ਹੈ ਜਾਂ ਫਿਰ ਕਿਤੇ ਨਾ ਓਵਰ ਸਪੀਡ ਦੇ ਨਾਲ ਗੱਡੀ ਪਲਟੀ ਹੈ। ਪੁਲਿਸ ਲਗਾਤਾਰ ਇਸ ਚੀਜ਼ ਦੀ ਜਾਂਚ ਕਰ ਰਹੀ ਹੈ ਤੇ ਨੌਜਵਾਨਾਂ ਦੀ ਲਾਸ਼ਾਂ ਨੂੰ ਲੈਣ ਵਾਸਤੇ ਪਰਿਵਾਰਕ ਮੈਂਬਰ ਵੀ ਪਹੁੰਚ ਗਏ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੀ ਪਤਾ ਸੀ ਕਿ ਸਾਡੇ ਬੱਚਿਆਂ ਦੇ ਇਸ ਤਰੀਕੇ ਨਾਲ ਭਾਣਾ ਵਾਪਰਨਾ ਹੈ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਜਦੋਂ ਵੀ ਇਸ ਤਰੀਕੇ ਦੇ ਨਾਲ ਤੁਸੀਂ ਰੋਡ ਤੇ ਜਾਂਦੇ ਹੋ ਤਾਂ ਜ਼ਰੂਰ ਚਾਰੇ ਪਾਸੇ ਧਿਆਨ ਰੱਖਿਆ ਕਰੋ, ਕੋਈ ਹੋਰ ਗੱਡੀ ਤੁਹਾਡੇ ਵਿੱਚ ਨਾ ਆਣ ਕੇ ਵੱਜੇ, ਤੇ ਨਾਲ ਦੀ ਨਾਲ ਆਪਣੀ ਗੱਡੀ ਦੀ ਜਿਹੜੀ ਸਪੀਡ ਹੈ ਉਹ ਵੀ ਜਿਹੜੀ ਕੰਟਰੋਲ ਕਰਨੀ ਚਾਹੀਦੀ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਤੁਸੀਂ ਉਹ ਵੀ ਸੁਣੋ। ਸਰ, ਦੱਸਿਆ ਜਾ ਰਿਹਾ ਕਿ ਰਾਤ ਕਰੀਬ ਸਾਢੇ ਦਸ ਗਿਆਰਾਂ ਵਜੇ ਇੱਕ ਐਕਸੀਡੈਂਟ ਹੋਇਆ ਬੂਥਗੜ੍ਹ ਲਾਈਟਾਂ ਦੇ ਉੱਤੇ। ਕੀ ਹੋਇਆ ਸੀ ਪੂਰਾ ਮਾਮਲਾ? ਤੁਸੀਂ ਮੌਕੇ ਤੁਹਾਡੀ ਪੁਲਿਸ ਵੀ ਪਹੁੰਚੀ, ਉਹਦੇ ਬਾਰੇ ਡਿਟੇਲ ਦਿਓ।
ਸਾਨੂੰ ਕੱਲ੍ਹ ਸਾਢੇ ਕੁ ਦਸ ਵਜੇ ਇਨਫੋਰਮੇਸ਼ਨ ਆਈ ਸੀ ਵੀ ਇੱਕ ਅਰਟੀਗਾ ਗੱਡੀ ਦਾ ਐਕਸੀਡੈਂਟ ਹੋਇਆ, ਜਿੱਥੇ ਸਾਡੀ ਪੁਲਿਸ ਪਾਰਟੀ ਪਹੁੰਚ ਕੇ ਜਿੱਥੇ ਜ਼ਖਮੀ ਸੀਗੇ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਆਪਣੇ ਹੋਸਪਿਟਲ ਵਗੈਰਾ ਛੱਡ ਕੇ ਆਏ। ਇਸ ਇੰਸੀਡੈਂਟ 'ਤੇ ਤਿੰਨ ਵਿਅਕਤੀ ਜਿਨ੍ਹਾਂ ਦੀ ਮੌਕੇ 'ਤੇ ਹੀ ਅ, ਮੌਤ ਹੋ ਗਈ ਸੀਗੀ ਅਤੇ ਇੱਕ ਵਿਅਕਤੀ ਜ਼ਖਮੀ ਹੈ ਜਿਹੜਾ ਹੁਣ ਜੇਰੇ ਇਲਾਜ ਹਸਪਤਾਲ 'ਚ ਹੈਗਾ।
ਕਿੰਨੇ ਮੁੰਡੇ ਕਿੰਨੇ ਕੁੜੀਆਂ ਸੀ ਇਹਦੇ 'ਚ?
ਅ, ਇਹ 'ਚ ਜਿਹੜੇ ਜਿਹੜੇ ਮੌਕੇ 'ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ 'ਚੋਂ ਇੱਕ ਕੁੜੀ ਹੈ ਅਤੇ ਦੋ ਮੁੰਡੇ ਹੈ ਅਤੇ ਇੱਕ ਮੁੰਡਾ ਜਿਹੜਾ ਹੈਗਾ ਉਹ ਜੇਰੇ ਇਲਾਜ ਹੈਗਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਇਹ?
ਲੋਕਲ ਹੀ ਸੀਗੇ ਜ਼ਿਆਦਾਤਰ, ਖੁੱਡਾ ਲੋਹਰਾ ਜਾਂ ਇਸ ਆਪਣੇ ਨਏ ਗਾਉਂ ਏਰੀਏ ਦੇ ਸੀਗੇ ਮੁੰਡੇ।
ਅੱਛਾ
ਇਹ ਪੜ੍ਹਦੇ ਸੀਗੇ, ਪੰਜਾਬ University ਵਿੱਚ ਆਪਣੀ ਪੜ੍ਹਾਈ ਕਰਦੇ ਸੀਗੇ।
ਸਰ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਕਿ ਇਹਨਾਂ ਦਾ ਕੋਈ ਐਕਸੀਡੈਂਟ ਬੜੀ ਸਪੀਡ ਬ੍ਰੇਕਰ ਰਾਹੀਂ ਹੋਇਆ ਜਾਂ ਕੋਈ ਵਹੀਕਲ ਫੇਟ ਮਾਰ ਕੇ ਗਿਆ, ਕੁਛ ਇਹਦੇ ਬਾਰੇ ਡਿਟੇਲ ਪਤਾ ਲੱਗੀ?
ਦੇਖੋ, ਹਜੇ ਅਸੀਂ ਇਹਨਾਂ ਦੀ ਇੱਕ ਵਾਰ ਜਿਹੜੀ ਕਾਰਵਾਈ ਹੈਗੀ ਹੈ ਮ- ਮੌਕੇ 'ਤੇ ਚਸ਼ਮਦੀਦ ਦੇ ਬਿਆਨ 'ਤੇ ਲੈ ਕੇ ਕਰੀ ਜਾਂਦੇ ਹਾਂ, ਜਿਸ 'ਚ ਉਹ ਦੱਸਦਾ ਸੀ ਕਿ ਵੀ ਗੱਡੀ ਤੇਜ਼ ਰਫ਼ਤਾਰ ਕਾਰਨ ਇਹ ਸਪੀਡ ਬ੍ਰੇਕਰ ਸਾਹਮਣੇ ਆ ਗਿਆ ਅਤੇ ਉਸ ਤੋਂ ਬਾਅਦ ਗੱਡੀ ਆਊਟ ਆਫ ਕੰਟਰੋਲ ਹੋ ਕੇ ਪਲਟੀਆਂ ਖਾ ਕੇ ਉਹਦੀ ਗੱਡੀ ਮਤਲਬ ਜ਼ਿਆਦਾ ਨੁਕਸਾਨੀ ਗਈ ਅਤੇ ਮੌਕੇ 'ਤੇ ਇਹਨਾਂ ਦੀ ਡੈਥ ਵਗੈਰਾ ਹੋ ਗਈ। ਪਰ ਇਸ 'ਚ ਇੱਕ ਜਿਹੜਾ ਡਰਾਈਵਰ ਮੁੰਡਾ ਹੈਗਾ ਮਨਿੰਦਰ, ਉਹ ਹਜੇ ਜੇਰੇ ਇਲਾਜ ਹੈ, ਜਿਹੜਾ ਹਜੇ ਸਟੇਟਮੈਂਟ ਦੇਣ ਦੇ ਕਾਬਲ ਨਹੀਂ ਹੈਗਾ। ਅਸੀਂ ਇੱਕ ਵਾਰ ਕਾਰਵਾਈ ਮੈਂ ਚਸ਼ਮਦੀਦ ਦੇ ਅਕੋਰਡਿੰਗ ਕਰੀ ਜਾਂਦੇ ਹਾਂ, ਪਰ ਜੇ ਉਸ ਦੀ ਸਟੇਟਮੈਂਟ ਜਿਵੇਂ ਮੁੰਡੇ ਦੀ ਆਊਗੀ, ਉਹਦੇ ਅਕੋਰਡਿੰਗ ਜਿਹੜੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਕਿਹੜੇ ਪਾਸੇ ਤੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਚੰਡੀਗੜ੍ਹ ਵਾਲੇ ਪਾਸੋਂ ਦੀ ਆ ਰਹੇ ਸੀ, ਕੁਰਾਲੀ ਤਰਫ ਜਾ ਰਹੇ ਸੀਗੇ।
ਕਾਲੀ ਬੱਸ ਜਾ ਰਹੇ ਸੀ। ਸਰ, ਹੁਣ ਜਿਸ ਤਰੀਕੇ ਨਾਲ ਇਹ ਐਕਸੀਡੈਂਟ ਪਹਿਲਾਂ ਵੀ ਹੋਇਆ ਬੂਥਗੜ੍ਹ ਦੇ ਵਿੱਚ, ਇੱਕ ਨੌਜਵਾਨ ਦਾ ਕੱਲ੍ਹ ਹੀ ਭੋਗ ਸੀ, ਤਾਂ ਇਸ ਰੋਡ ਦੇ ਉੱਤੇ ਕਾਫੀ ਐਕਸੀਡੈਂਟ ਹੋ ਰਹੇ ਨੇ, ਤਾਂ ਟੋਲ ਟੈਕਸ ਵੀ ਲੱਗਿਆ ਹੋਇਆ। ਇਸ ਬਾਰੇ ਤੁਸੀਂ ਟੋਲ ਟੈਕਸ ਦੇ ਉੱਤੇ ਜਿਹੜੀ ਕੋਈ ਇਹੋ ਜਿਹੀ ਰਿਪੋਰਟ ਭੇਜੀ ਹੈ? ਕਿਉਂਕਿ ਕਈ ਅਣਗਹਿਲੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਸਪੀਡ ਬ੍ਰੇਕਰ ਦੇ ਉੱਤੇ ਜਿਹੜੀ ਪੀਲੀ ਪੱਟੀ ਹੈ ਜਾਂ ਲਾਈਟਾਂ ਨਹੀਂ ਜਲ ਰਹੀਆਂ, ਇਸ ਤਰੀਕੇ ਨਾਲ ਜਿਹੜੀ ਲਾਪਰਵਾਹੀ ਵੀ।
ਦੇਖੋ, ਜਿੱਥੇ ਵੀ ਜ਼ਿਆਦਾ ਵੱਲੋਂ ਸਾਨੂੰ ਇੰਸੀਡੈਂਟ ਇਹੋ ਜਿਹੇ ਮਿਲਦੇ ਆ ਵੀ ਜਿੱਥੇ ਜਿਹੜਾ ਮੇਨ ਐਕਸੀਡੈਂਟ ਪ੍ਰੋਨ ਏਰੀਆ ਬਣ ਜਾਂਦਾ, ਉਹਦੇ ਬਾਰੇ ਮੈਂ ਅੱਜ ਵੀ ਇੱਕ ਲੈਟਰ ਕੱਢੀ ਇਹਨਾਂ ਨੂੰ ਕਿ ਆਹ ਏਰੀਆ 'ਚ ਸਾਨੂੰ ਲੱਗਦਾ ਵੀ ਇੱਕ ਜਾਂ ਦੋ ਤੋਂ ਵੱਧ ਐਕਸੀਡੈਂਟ ਹਰੇਕ ਕੁਝ ਟਾਈਮ ਬਾਅਦ ਹੁੰਦੇ ਆ, ਅਤੇ ਉਸ ਸੰਬੰਧੀ ਅਸੀਂ ਜਿਹੜੀ ਵੀ ਕਾਰਵਾਈ ਟੋਲ ਮਿਲ ਨਾਲ ਕਰਾਂਗੇ ਅਤੇ ਆਪ ਵੀ ਅਸੀਂ ਇੱਕ ਵਾਰ ਇਹਨਾਂ ਨੂੰ ਇਨਸ਼ੋਰ ਕਰਾਂਗੇ ਵੀ ਇੱਥੇ ਜਿਹੜਾ ਵੀ ਰੋਡ ਦਾ ਇਨਫਰਾਸਟਰਕਚਰ ਚਾਹੀਦਾ ਉਹ ਪ੍ਰੋਪਰ ਅਤੇ ਸਹੀ ਤਰੀਕੇ ਨਾਲ ਹੋਵੇ।
ਹਾਂਜੀ। ਹਾਂਜੀ ਹਾਂਜੀ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਤੇਜ਼ ਰਫ਼ਤਾਰੀ ਨਾਲ ਚੱਲਦੇ ਨੇ, ਇਸ ਤਰੀਕੇ ਦੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ?
ਦੇਖੋ, ਆਪਣੀ ਆਪਾਂ ਉਹੀ ਗੱਲ ਕਰਦੇ ਹਾਂ ਵੀ ਜ਼ਿੰਦਗੀ ਸਭ ਦੀ ਇੰਪੋਰਟੈਂਟ ਹੈ। ਇੱਕ ਬੱਚਾ ਪੜ੍ਹ ਲਿਖ ਕੇ ਇੰਨਾ ਵੱਡਾ ਬਣਦਾ ਹੈ ਕਿ ਉਹ University 'ਚ ਪੜ੍ਹਾ ਐਡਮਿਸ਼ਨ ਲੈਂਦਾ, PHD ਕਰਦਾ, ਸਭ ਕੁਛ ਕਰਦਾ, ਅਤੇ ਇੱਕ ਝਟਕੇ 'ਚ ਹੀ ਜਿਹੜੀ ਇਹੋ ਜਿਹੀ ਮਾੜੀ ਘਟਨਾ ਹੁੰਦੀ ਹੈ ਅਤੇ ਉਹ ਮਤਲਬ ਉਹਦਾ ਪਰਿਵਾਰ 'ਤੇ ਜੋ ਬੀਤਦੀ ਹੈ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ।
ਹਾਂਜੀ
ਇਸ ਲਈ ਸਭ ਨਾਲ ਅਪੀਲ ਇਹੀ ਹੈ ਵੀ ਵਹੀਕਲ ਦੀ ਜਿਹੜੀ ਪ੍ਰੋਪਰ ਟ੍ਰੇਨਿੰਗ ਅਤੇ ਆਪਣਾ ਵਹੀਕਲ ਦੀ ਸਪੀਡ ਉਹ ਇੰਪੋਰਟੈਂਟ ਹੈਗੀ ਹੈ। ਤੁਸੀਂ ਉਹਨੂੰ ਕਦੇ ਵੀ ਜੋ ਸਪੀਡ ਤੋਂ ਵੱਧ ਚਲਾਓਗੇ ਜਾਂ ਕੁਛ ਇਹੋ ਜਿਹੀ ਮਤਲਬ ਟਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਇਹ ਬਹੁਤ ਹੀ ਜ਼ਿਆਦਾ ਮਤਲਬ ਖਤਰਨਾਕ ਚੀਜ਼ ਹੈਗੀ ਹੈ ਅਤੇ ਇਹਦਾ ਹਰੇਕ ਨੂੰ ਧਿਆਨ ਰੱਖਣਾ ਚਾਹੀਦਾ ਵੀ ਕਾਨੂੰਨ ਦੇ ਦਾਇਰੇ 'ਚ ਹੀ ਰਹਿ ਕੇ ਡਰਾਈਵਿੰਗ ਕਰਨੀ ਚਾਹੀਦੀ।
ਹਾਂਜੀ ਕੋਈ ਸੀਸੀਟੀਵੀ ਤਾਂ ਨਹੀਂ ਆਈ ਸਾਹਮਣੇ ਜੀ ਸਰ?
ਨਹੀਂ, ਹਜੇ ਮੌਕੇ 'ਤੇ ਦੇਖੋ ਕੋਈ ਸੀਸੀਟੀਵੀ ਨਹੀਂ ਸੀਗਾ, ਪਰ ਅਸੀਂ ਅੱਗੇ ਪਿੱਛੇ ਉਸ ਗੱਡੀ ਤੋਂ ਪਹਿਲਾਂ ਅਤੇ ਗੱਡੀ ਤੋਂ ਬਾਅਦ 'ਚ ਜਿਹੜੇ ਵੀ ਵਹੀਕਲ ਹੈਗੇ ਆ, ਜਿਹੜੇ ਵੀ ਪਿੱਛੇ ਕੈਮਰੇ ਲੱਗੇ ਆ, ਉਹਦੇ ਸੀਸੀਟੀਵੀ ਕਢਾਈ ਜਾਂਦੇ
ਕੋਈ ਅਣਪਛਾਤੇ ਵਾਹਨ ਦੇ ਖਿਲਾਫ ਪਰਚਾ ਦਰਜ ਕਰਿਆ ਜੀ?
ਹਾਂ। ਨਹੀਂ, ਹਜੇ ਤਾਂ ਅਜੀ ਕੋਈ ਇਨਫੋਰਮੇਸ਼ਨ ਨਹੀਂ ਆਈ ਸਾਡੇ ਕੋਲ। ਮੈਂ ਉਹੀ ਦੱਸਿਆ ਨਾ, ਜਿਹੜਾ ਮੁੰਡਾ ਹਜੇ ਇੰਜਰਡ ਹੈਗਾ, ਜਿਹਦੇ ਹਜੇ ਬਿਆਨ ਦੇ ਕਾਬਲ ਨਹੀਂ ਹੈਗਾ, ਜੇ ਉਹਦੇ ਬਿਆਨ ਜਿਵੇਂ ਹੋਣਗੇ ਉਹਦੇ ਅਕੋਰਡਿੰਗ ਬਾਕੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਉਹਨਾਂ ਦਾ ਬੈਨਰ ਠੀਕ ਹੈ।